ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਨੌਂ ਲੱਖ ਦੀ ਘੋੜੀ ਦੀ ਦਰਅਸਲ ਕਰੰਟ ਲੱਗਣ ਦੇ ਕਾਰਨ ਮੌਤ ਹੋ ਜਾਂਦੀ ਹੈ। ਤਾਂ ਪਲਾਟ ਦੇ ਵਿੱਚ ਘੁੰਮ ਰਹੀ ਸੀ, ਬਿਜਲੀ ਦੀਆਂ ਤਾਰਾਂ ਪਿਛਲੇ ਕਈ ਦਿਨਾਂ ਤੋਂ ਇਸ ਤਰੀਕੇ ਦੇ ਨਾਲ ਪਈਆਂ ਸੀ ਕਿ ਅਚਾਨਕ ਤਾਰਾਂ ਦੇ ਵਿੱਚ ਕਰੰਟ ਆ ਜਾਂਦਾ ਹੈ ਤੇ ਨੌਂ ਲੱਖ ਦੀ ਘੋੜੀ ਅਜੀਆਂ ਵੱਖ-ਵੱਖ ਸਟੇਟਾਂ ਦੇ ਵਿੱਚ ਜਾ ਕੇ ਵੱਖ-ਵੱਖ ਪ੍ਰੋਗਰਾਮਾਂ ਦੇ ਵਿੱਚ ਹਿੱਸਾ ਲੈ ਚੁੱਕੀ ਹੈ, ਲੱਖਾਂ ਦੇ ਇਨਾਮ ਜਿੱਤ ਚੁੱਕੀ ਹੈ, ਉਸ ਦੀ ਮੌਤ ਹੋ ਗਈ ਹੈ। ਤਾਂ ਜੀਆਂ ਪਰਿਜਨਾਂ ਨੇ ਜਿਹੜੇ ਇਲਜ਼ਾਮ ਨੇ ਇਸ ਤਰੀਕੇ ਦੇ ਨਾਲ ਲਗਾਏ ਨੇ ਬਿਜਲੀ ਵਿਭਾਗ ਦੇ ਉੱਤੇ ਕਿ ਉਹਨਾਂ ਦੇ ਵੱਲੋਂ ਵੱਡੀ ਲਾਪਰਵਾਹੀ ਦੇਖਣ ਨੂੰ ਮਿਲੀ ਹੈ। ਜੀਆਂ ਦੱਸਦੇ ਕਿ ਜਿਸ ਤਰੀਕੇ ਦੇ ਨਾਲ ਪਲਾਟ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਤਾਰਾਂ ਪਈਆਂ ਸੀ, ਬਿਜਲੀ ਵਿਭਾਗ ਨੂੰ ਚਾਹੀਦਾ ਸੀ ਕਿ ਉਹਨਾਂ ਤਾਰਿਆਂ ਨੂੰ ਸਮੇਟ ਕੇ ਜਾਂ ਫਿਰ ਉਹਨਾਂ ਦਾ ਜੋ ਵੀ ਪ੍ਰੋਸੀਜਰ ਹੈ, ਜੋ ਵੀ ਕੰਮ ਹੈ, ਜਿਸ ਤਰੀਕੇ ਦੇ ਨਾਲ ਕੀਤਾ ਜਾਵੇ, ਉਹਨਾਂ ਨੂੰ ਸਮੇਟਿਆ ਜਾਵੇ। ਇਹ ਇਲਜ਼ਾਮ ਨੇ ਜਿਹੜੇ ਅ, ਘੋੜੀ ਦੇ ਮਾਲਕ ਦੇ ਵੱਲੋਂ ਲਗਾਏ ਗਏ ਨੇ। ਤਾਂ ਨੌਂ ਲੱਖ ਦੀ ਘੋੜੀ ਦੀ ਕਰੰਟ ਲੱਗਣ ਦੇ ਕਾਰਨ ਮੌਤ ਹੋ ਗਈ ਹੈ। ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ। ਪੀੜਤਾਂ ਦੇ ਵੱਲੋਂ ਲਗਾਤਾਰ ਇਲਜ਼ਾਮ ਨੇ ਜਿਹੜੇ ਬਿਜਲੀ ਵਿਭਾਗ ਦੇ ਉੱਤੇ ਲਗਾਏ ਗਏ ਨੇ। ਉਹਨਾਂ ਨੇ ਕਿਹਾ ਕਿ ਪਹਿਲਾਂ ਵੀ ਬਿਜਲੀ ਵਿਭਾਗ ਨੂੰ ਸੂਚਿਤ ਕੀਤਾ ਸੀ, ਪਰ ਉਹਨਾਂ ਨੇ ਕੋਈ ਕਾਰਵਾਈ ਹੈ ਜਿਹੜੀ ਨਹੀਂ ਕੀਤੀ ਸੀ। ਤੇ ਇਹ ਘੋੜੀ ਹੈ ਜਿਹੜੀ ਪੰਜਾਬ, ਹਰਿਆਣਾ, ਰਾਜਸਥਾਨ ਤੋਂ ਇਲਾਵਾ ਕਈ ਹੋਰ ਸਟੇਟਾਂ ਦੇ ਵਿੱਚ ਵੱਖ-ਵੱਖ ਪ੍ਰੋਗਰਾਮਾਂ ਦੇ ਵਿੱਚ ਹਿੱਸਾ ਲੈ ਚੁੱਕੀ ਹੈ। ਤਾਂ ਰੇਸ ਪ੍ਰੋਗਰਾਮ ਦੇ ਵਿੱਚ ਇਹ ਘੋੜੀ ਹੈ ਜਿਹੜੀ ਪਿਛਲੇ ਅ, ਕਈ ਸਾਲਾਂ ਤੋਂ ਇਨਾਮ ਜਿੱਤ ਰਹੀ ਸੀ। ਤਾਂ ਦੱਸ ਦਈਏ ਕਿ ਘੋੜੀ ਦੇ ਮਾਲਕ ਦੇ ਵੱਲੋਂ ਇਸ ਗੱਲ ਦੀ ਵੀ ਪੁਸ਼ਟੀ ਕੀਤੀ ਗਈ ਅ, ਕਿ ਜਿਸ ਰੇਸ ਪ੍ਰੋਗਰਾਮ ਦੇ ਵਿੱਚ ਇਹ ਘੋੜੀ ਹਿੱਸਾ ਲੈਂਦੀ ਸੀ, ਉਹਨਾਂ ਕਾਰਨਾਂ ਕਰਕੇ ਹੀ ਉੱਥੋਂ ਜੋ ਪੈਸੇ ਮਿਲਦੇ ਸੀ, ਉਸੇ ਕਰਕੇ ਹੀ ਆਪਣੇ ਘਰ ਦਾ ਪਾਲਣ ਪੋਸ਼ਣ ਇਹ ਕਰਦਾ ਸੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਂ ਸ਼ਮਸ਼ੇਰ ਅਲੀ ਹੈ ਜੀ।
ਕੀ ਗੱਲ ਹੋਈ ਸੀਗੀ ਅੱਜ?
ਸਰ, ਇਹ ਘੋੜੀ ਉੱਧਰੋਂ ਕਿਤੇ ਭੌਰਕੜੀ ਨਿਕਲ ਗਈ ਤਾਂ ਚਾਰ ਕੁ ਵਜੇ ਨਾ ਖੁੱਲ੍ਹ ਕੇ ਆ ਗਈ ਆ। ਮਤਲਬ ਅਸੀਂ ਇਹ ਰੱਖੀ ਸੀ ਰੇਸ ਵਾਸਤੇ। ਅਸੀਂ ਸਾਰੇ ਹਰਿਆਣੇ, ਰਾਜਸਥਾਨ, ਚੰਡੀਗੜ੍ਹ ਜਿੱਥੇ ਵੀ ਖੇਡ ਹੁੰਦੀ ਸੀ ਉੱਥੇ ਲੈ ਕੇ ਜਾਂਦੇ ਸੀ। ਸਾਡਾ ਮਤਲਬ ਇਹ ਤੋਂ ਰੁਜ਼ਗਾਰ ਸੀਗਾ। ਕਹਿਣ ਦਾ ਭਾਵ ਆ ਕਿ ਰੋਜੀ ਰੋਟੀ ਸਾਡੀ ਇੱਥੇ ਸਿਰ 'ਤੇ ਚੱਲਦੀ ਸੀਗੀ। ਅਸੀਂ ਬਿਜਲੀ ਬੋਰਡ ਦੀ ਲਾਪਰਵਾਹੀ ਨਾਲ ਮਤਲਬ ਇਹ ਕਹਿਣ ਦੇ ਭਾਵ ਵੀ ਪੰਜ ਛੇ ਦਿਨ ਹੋ ਗਏ ਤਾਰ ਟੁੱਟੀ ਨੂੰ, ਇਹਨਾਂ ਨੇ ਮਤਲਬ ਦੇਖੀ ਨਹੀਂ।
ਤੇ ਜਿੱਦਾਂ ਬਿਜਲੀ ਬੋਰਡ ਦੀ ਲਾਪਰਵਾਹੀ ਕਰਕੇ ਹੋਇਆ।
ਅਤੇ ਬਾਕੀ ਇੱਥੇ ਤਾਰਾਂ ਦਾ ਇਹਨਾਂ ਨੂੰ ਪਤਾ ਸੀਗਾ, ਇਹਨਾਂ ਨੇ ਮਤਲਬ ਚੱਕੀਆਂ ਨਹੀਂ ਹੈਗੀਆਂ।
ਤੇ ਕਿੰਨੇ ਕਿਵੇਂ ਕੀ ਕੀਮਤ ਸੀਗੀ ਘੋੜੀ ਦੀ?
ਕੀਮਤ ਭਾਜੀ ਇਹਦੀ ਨੌ ਦਸ ਲੱਖ ਰੁਪਈਆ ਕੀਮਤ ਘੱਟ ਤੋਂ ਘੱਟ ਸੀ। ਬੰਦੇ ਮਤਲਬ ਦਿੰਦੇ ਵੀ ਸੀਗੇ ਸਾਨੂੰ ਦਸ ਲੱਖ ਰੁਪਈਆ, ਅਸੀਂ ਘੋੜੀ ਦਿੰਦੇ ਨਹੀਂ ਸੀ ਕਿਉਂ ਸਾਡੀ ਰੋਜੀ ਰੋਟੀ ਇਹ ਸੀਗੀ ਭਾਜੀ, ਅਸੀਂ ਦੇ ਕੇ ਅਸੀਂ ਪਿੱਛੇ ਕੀ ਖਾਣਾ ਸੀਗਾ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ ਦੇ ਕੋਲੋਂ?
ਪ੍ਰਸ਼ਾਸਨ ਕੋਲੋਂ ਮੰਗ ਇਹ ਕਰਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੋਰ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਨੌਂ ਲੱਖ ਦੀ ਘੋੜੀ ਦੀ ਦਰਅਸਲ ਕਰੰਟ ਲੱਗਣ ਦੇ ਕਾਰਨ ਮੌਤ ਹੋ ਜਾਂਦੀ ਹੈ। ਤਾਂ ਪਲਾਟ ਦੇ ਵਿੱਚ ਘੁੰਮ ਰਹੀ ਸੀ, ਬਿਜਲੀ ਦੀਆਂ ਤਾਰਾਂ ਪਿਛਲੇ ਕਈ ਦਿਨਾਂ ਤੋਂ ਇਸ ਤਰੀਕੇ ਦੇ ਨਾਲ ਪਈਆਂ ਸੀ ਕਿ ਅਚਾਨਕ ਤਾਰਾਂ ਦੇ ਵਿੱਚ ਕਰੰਟ ਆ ਜਾਂਦਾ ਹੈ ਤੇ ਨੌਂ ਲੱਖ ਦੀ ਘੋੜੀ ਅਜੀਆਂ ਵੱਖ-ਵੱਖ ਸਟੇਟਾਂ ਦੇ ਵਿੱਚ ਜਾ ਕੇ ਵੱਖ-ਵੱਖ ਪ੍ਰੋਗਰਾਮਾਂ ਦੇ ਵਿੱਚ ਹਿੱਸਾ ਲੈ ਚੁੱਕੀ ਹੈ, ਲੱਖਾਂ ਦੇ ਇਨਾਮ ਜਿੱਤ ਚੁੱਕੀ ਹੈ, ਉਸ ਦੀ ਮੌਤ ਹੋ ਗਈ ਹੈ। ਤਾਂ ਜੀਆਂ ਪਰਿਜਨਾਂ ਨੇ ਜਿਹੜੇ ਇਲਜ਼ਾਮ ਨੇ ਇਸ ਤਰੀਕੇ ਦੇ ਨਾਲ ਲਗਾਏ ਨੇ ਬਿਜਲੀ ਵਿਭਾਗ ਦੇ ਉੱਤੇ ਕਿ ਉਹਨਾਂ ਦੇ ਵੱਲੋਂ ਵੱਡੀ ਲਾਪਰਵਾਹੀ ਦੇਖਣ ਨੂੰ ਮਿਲੀ ਹੈ। ਜੀਆਂ ਦੱਸਦੇ ਕਿ ਜਿਸ ਤਰੀਕੇ ਦੇ ਨਾਲ ਪਲਾਟ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਤਾਰਾਂ ਪਈਆਂ ਸੀ। ਬਿਜਲੀ ਵਿਭਾਗ ਨੂੰ ਚਾਹੀਦਾ ਸੀ ਕਿ ਉਹਨਾਂ ਤਾਰਿਆਂ ਨੂੰ ਸਮੇਟ ਕੇ ਜਾਂ ਫਿਰ ਉਹਨਾਂ ਦਾ ਜੋ ਵੀ ਪ੍ਰੋਸੀਜਰ ਹੈ, ਜੋ ਵੀ ਕੰਮ ਹੈ, ਜਿਸ ਤਰੀਕੇ ਦੇ ਨਾਲ ਕੀਤਾ ਜਾਵੇ, ਉਹਨਾਂ ਨੂੰ ਸਮੇਟਿਆ ਜਾਵੇ। ਇਹ ਇਲਜ਼ਾਮ ਨੇ ਜਿਹੜੇ ਅ, ਘੋੜੀ ਦੇ ਮਾਲਕ ਦੇ ਵੱਲੋਂ ਲਗਾਏ ਗਏ ਨੇ। ਤਾਂ ਨੌਂ ਲੱਖ ਦੀ ਘੋੜੀ ਦੀ ਕਰੰਟ ਲੱਗਣ ਦੇ ਕਾਰਨ ਮੌਤ ਹੋ ਗਈ ਹੈ। ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ। ਪੀੜਤਾਂ ਦੇ ਵੱਲੋਂ ਲਗਾਤਾਰ ਇਲਜ਼ਾਮ ਨੇ ਜਿਹੜੇ ਬਿਜਲੀ ਵਿਭਾਗ ਦੇ ਉੱਤੇ ਲਗਾਏ ਗਏ ਨੇ। ਉਹਨਾਂ ਨੇ ਕਿਹਾ ਕਿ ਪਹਿਲਾਂ ਵੀ ਬਿਜਲੀ ਵਿਭਾਗ ਨੂੰ ਸੂਚਿਤ ਕੀਤਾ ਸੀ, ਪਰ ਉਹਨਾਂ ਨੇ ਕੋਈ ਕਾਰਵਾਈ ਹੈ ਜਿਹੜੀ ਨਹੀਂ ਕੀਤੀ ਸੀ। ਤੇ ਇਹ ਘੋੜੀ ਹੈ ਜਿਹੜੀ ਪੰਜਾਬ, ਹਰਿਆਣਾ, ਰਾਜਸਥਾਨ ਤੋਂ ਇਲਾਵਾ ਕਈ ਹੋਰ ਸਟੇਟਾਂ ਦੇ ਵਿੱਚ ਵੱਖ-ਵੱਖ ਪ੍ਰੋਗਰਾਮਾਂ ਦੇ ਵਿੱਚ ਹਿੱਸਾ ਲੈ ਚੁੱਕੀ ਹੈ। ਤਾਂ ਰੇਸ ਪ੍ਰੋਗਰਾਮ ਦੇ ਵਿੱਚ ਇਹ ਘੋੜੀ ਹੈ ਜਿਹੜੀ ਪਿਛਲੇ ਅ, ਕਈ ਸਾਲਾਂ ਤੋਂ ਇਨਾਮ ਜਿੱਤ ਰਹੀ ਸੀ। ਤਾਂ ਦੱਸ ਦਈਏ ਕਿ ਘੋੜੀ ਦੇ ਮਾਲਕ ਦੇ ਵੱਲੋਂ ਇਸ ਗੱਲ ਦੀ ਵੀ ਪੁਸ਼ਟੀ ਕੀਤੀ ਗਈ ਅ, ਕਿ ਜਿਸ ਰੇਸ ਪ੍ਰੋਗਰਾਮ ਦੇ ਵਿੱਚ ਇਹ ਘੋੜੀ ਹਿੱਸਾ ਲੈਂਦੀ ਸੀ, ਉਹਨਾਂ ਕਾਰਨਾਂ ਕਰਕੇ ਹੀ ਉੱਥੋਂ ਜੋ ਪੈਸੇ ਮਿਲਦੇ ਸੀ, ਉਸੇ ਕਰਕੇ ਹੀ ਆਪਣੇ ਘਰ ਦਾ ਪਾਲਣ ਪੋਸ਼ਣ ਇਹ ਕਰਦਾ ਸੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਂ ਸ਼ਮਸ਼ੇਰ ਅਲੀ ਹੈ ਜੀ।
ਕੀ ਗੱਲ ਹੋਈ ਸੀ ਜੀ ਅੱਜ?
ਸਰ, ਇਹ ਘੋੜੀ ਉੱਧਰੋਂ ਕਿਤੇ ਭੌਰਕੜੀ ਨਿਕਲ ਗਈ ਤਾਂ ਚਾਰ ਕੁ ਵਜੇ ਨਾ ਖੁੱਲ੍ਹ ਕੇ ਆ ਗਈ ਆ। ਮਤਲਬ ਅਸੀਂ ਇਹ ਰੱਖੀ ਸੀ ਰੇਸ ਵਾਸਤੇ। ਅਸੀਂ ਸਾਰੇ ਹਰਿਆਣੇ, ਰਾਜਸਥਾਨ, ਚੰਡੀਗੜ੍ਹ ਜਿੱਥੇ ਵੀ ਖੇਡ ਹੁੰਦੀ ਸੀ ਉੱਥੇ ਲੈ ਕੇ ਜਾਂਦੇ ਸੀ। ਸਾਡਾ ਮਤਲਬ ਇਹ ਤੋਂ ਰੁਜ਼ਗਾਰ ਸੀਗਾ। ਕਹਿਣ ਦਾ ਭਾਵ ਆ ਕਿ ਰੋਜ਼ੀ ਰੋਟੀ ਸਾਡੀ ਇੱਥੇ ਸਿਰ 'ਤੇ ਚੱਲਦੀ ਸੀਗੀ। ਅਸੀਂ ਬਿਜਲੀ ਬੋਰਡ ਦੀ ਲਾਪਰਵਾਹੀ ਨਾਲ ਮਤਲਬ ਇਹ ਕਹਿਣ ਦੇ ਭਾਵ ਵੀ ਪੰਜ ਛੇ ਦਿਨ ਹੋ ਗਏ ਤਾਰ ਟੁੱਟੀ ਨੂੰ, ਇਹਨਾਂ ਨੇ ਮਤਲਬ ਦੇਖੀ ਨਹੀਂ।
ਤੇ ਜਿੱਦਾਂ ਬਿਜਲੀ ਬੋਰਡ ਦੀ ਲਾਪਰਵਾਹੀ ਕਰਕੇ ਹੋਇਆ।
ਅਤੇ ਬਾਕੀ ਇੱਥੇ ਤਾਰਾਂ ਦਾ ਇਹਨਾਂ ਨੂੰ ਪਤਾ ਸੀਗਾ, ਇਹਨਾਂ ਨੇ ਮਤਲਬ ਚੱਕੀਆਂ ਨਹੀਂ ਹੈਗੀਆਂ।
ਤੇ ਕਿੰਨੇ ਕਿਵੇਂ ਕੀ ਕੀਮਤ ਸੀਗੀ ਘੋੜੀ ਦੀ?
ਕੀਮਤ ਭਾਅ ਜੀ ਇਹਦੀ ਨੌ ਦਸ ਲੱਖ ਰੁਪਈਆ ਕੀਮਤ ਘੱਟ ਤੋਂ ਘੱਟ ਸੀ। ਬੰਦੇ ਮਤਲਬ ਦਿੰਦੇ ਵੀ ਸੀਗੇ ਸਾਨੂੰ ਦਸ ਲੱਖ ਰੁਪਈਆ, ਅਸੀਂ ਘੋੜੀ ਦਿੰਦੇ ਨਹੀਂ ਸੀ, ਕਿਉਂ ਸਾਡੀ ਰੋਜ਼ੀ ਰੋਟੀ ਇਹ ਸੀਗੀ ਭਾਅ ਜੀ, ਅਸੀਂ ਦੇ ਕੇ ਅਸੀਂ ਪਿੱਛੇ ਕੀ ਖਾਣਾ ਸੀਗਾ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ ਦੇ ਕੋਲੋਂ?
ਪ੍ਰਸ਼ਾਸਨ ਕੋਲੋਂ ਮੰਗ ਇਹ ਕਰਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੋਵੇ।